Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤੋਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਕੱਲ ਡੋਨਲਡ ਟਰੰਪ ਦੇ ਜਿਹੜੇ ਪਹਿਲੇ ਸੌ ਦਿਨ ਆਫਿਸ ਦੇ ਵਿੱਚ ਪੂਰੇ ਹੋ ਗਏ ਆ, ਕੀ ਗੱਲਬਾਤ ਆ, ਕੀ ਕੀਤਾ, ਕੀ ਲੋਕ ਕਹਿੰਦੇ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੀ ਇਕਨੋਮੀ ਸ਼ਰਿੰਕ ਹੋਈ ਆ ਪੁਆਇੰਟ ਥ੍ਰੀ ਪਰਸੈਂਟ, ਇਹਦੇ ਕੀ ਮਾਇਨੇ ਨੇ ਤੇ ਕੀ ਗੱਲਬਾਤ ਆ, ਇਹ ਪਤਾ ਕਰਾਂਗੇ। ਤੀਜਾ, ਜਿਹੜੀ ਪੋਸਟਲ ਸਰਵਿਸਿਜ਼ ਆ, ਉਹਨਾਂ ਦੀਆਂ ਚਿੱਠੀਆਂ ਦੇਖ ਕੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਇਹ ਕੀ ਮਾਮਲਾ ਆ। ਚੌਥੀ ਗੱਲਬਾਤ ਕਰਨੀ ਆ, ਸਿਆਟਲ ਪੋਰਟ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਵੀ ਇੱਥੇ ਕੋਈ ਜਹਾਜ਼ ਹੈ ਨਹੀਂ ਪਾਣੀ ਵਾਲਾ, ਕੰਮ ਖੜ ਗਿਆ, ਅਮਰੀਕਾ ਖਾਲੀ ਹੋ ਗਿਆ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੇ ਆਖਰ ਦੇ ਵਿੱਚ ਫਲੋਰੀਡਾ ਦੇ ਪਾਣੀ ਦੇ ਵਿੱਚ ਫਲੋਰਾਈਡ ਦਾ ਇੱਕ ਮਾਮਲਾ ਆ, ਇਹਨੂੰ ਬੰਦ ਕੀਤਾ ਗਿਆ, ਉਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਦੇ ਜਿਹੜੇ ਸੌ ਦਿਨ ਪੂਰੇ ਹੋ ਗਿਆ ਉਹਦੇ ਉੱਤੇ। ਸੋ ਕੱਲ ਰਾਸ਼ਟਰਪਤੀ ਟਰੰਪ ਸੌ ਦਿਨ ਹੋ ਗਏ ਇਹਨਾਂ ਦੇ ਆਪਣੇ ਆਫਿਸ ਦੇ ਵਿੱਚ, ਇਹ ਰਾਸ਼ਟਰਪਤੀ ਬਣੇ ਤੇ ਵੱਡੀ ਰੈਲੀ ਕੀਤੀ ਇਹਨਾਂ ਨੇ। Hundredth day in office, second term ਦੇ ਵਿੱਚ ਟਰੰਪ ਨੇ ਇੱਕ ਕੈਂਪੇਨ ਸਟਾਈਲ ਸਪੀਚ ਦਿੱਤੀ ਆ ਮਿਸ਼ੀਗਨ ਦੇ ਵਿੱਚ, ਤੇ ਉੱਥੇ ਇਹਨਾਂ ਨੇ ਆਪਣੀ ਪ੍ਰੋਗਰੈਸ ਜਿਹੜੀ ਉਹ ਸੈਲੀਬ੍ਰੇਟ ਕੀਤੀ ਹੈ ਵੀ ਆਪਾਂ ਕੀ ਕੀ ਕੀਤਾ, ਤੇ ਵਿਰੋਧੀਆਂ ਦੇ ਉੱਤੇ ਜਿੱਦਾਂ ਇਹ ਕਰਦੇ ਹੁੰਦੇ ਆ ਰਾਸ਼ਟਰਪਤੀ ਟਰੰਪ, ਇਹਨਾਂ ਨੇ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਹਮਲਾ ਕੀਤਾ। ਉਹਨਾਂ ਨੇ ਆਪਣੀ ਸਿਫਤ ਕੀਤੀ ਹੈ ਤੇ ਇਹ ਕਿਹਾ ਵੀ ਇਹ ਕੰਮ ਅਮਰੀਕਾ ਦਾ ਕੋਈ ਵੀ ਰਾਸ਼ਟਰਪਤੀ ਪਹਿਲੇ ਸੌ ਦਿਨ 'ਚ ਇੰਨੇ ਕੰਮ ਨਹੀਂ ਕਰ ਸਕਿਆ ਜਿੰਨੇ ਮੈਂ ਕਰਤੇ ਆ। ਕਦੇ ਇੱਕ ਰੈਵੋਲੂਸ਼ਨ ਆਫ ਕਾਮਨ ਸੈਂਸ, ਮਤਲਬ ਕਾਮਨ ਸੈਂਸ ਦਾ ਇਨਕਲਾਬ ਉਹਨਾਂ ਨੇ ਕਿਹਾ ਕਿ ਬਹੁਤ ਵੱ ਉਹ ਕਹਿੰਦੇ। ਨਾਲੇ ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਇਹ ਤਾਂ ਜੇ ਸ਼ੁਰੂਆਤ ਆ, ਵੱਡੇ ਕੰਮ ਤਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਨੇ ਆ। ਜਿਹੜਾ ਬਾਈਡਨ ਆ, ਉਹਨਾਂ ਦੇ ਉੱਤੇ ਵੀ ਇਹਨਾਂ ਨੇ, ਭਾਵੇਂ ਕਿ ਉਹ ਰਾਸ਼ਟਰਪਤੀ ਨਹੀਂ ਰਹੇ ਹੁਣ, ਕੋਈ ਗੱਲਬਾਤ ਨਹੀਂ, ਵਿਰੋਧੀ ਧਿਰ ਦੇ ਵਿੱਚ ਉਹਨਾਂ ਦੇ ਜਾ ਚੁੱਕੇ ਆ, ਤੇ ਉਹਨਾਂ ਦੀ ਆਲੋਚਨਾ ਕੀਤੀ ਇਹਨਾਂ ਨੇ ਕਿ ਜਿਹੜੀ ਉਹਨਾਂ ਦੀ ਅਪੀਅਰੈਂਸ ਬਾਰੇ ਵੀ ਫਨ ਵੀ ਬਣਾਇਆ ਉਹਨਾਂ ਨੇ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਕਈ ਇੱਕ ਲੋਕ ਜਿਹੜੇ ਇਹ ਕਹਿੰਦੇ ਆ ਕਿ ਟਰੰਪ ਦਾ ਅਪਰੂਵਲ ਰੇਟ ਘਟ ਗਿਆ, ਉਹ ਕਹਿੰਦੇ ਇਹ ਫੇਕ ਆ। ਇਕਨੋਮੀ ਉਹ ਕਹਿੰਦੇ ਜੇ ਸਟਰਗਲ ਕਰ ਰਹੀ ਹੈ, ਇਨਫਲੇਸ਼ਨ ਆ ਜਾਂ ਸਾਰਾ ਕੁਛ, ਅਨਐਮਪਲੋਇਮੈਂਟ ਜਾਂ ਜੋ ਕੁਛ ਹੋ ਰਿਹਾ, ਕਹਿੰਦੇ ਸਾਰਾ ਪਹਿਲਿਆਂ ਦਾ ਕੰਮ ਆ, ਅਸੀਂ ਇਹਨੂੰ ਠੀਕ ਠਾਕ ਕਰ ਰਹੇ ਹਾਂ। ਟ੍ਰੇਡ ਵਾਰ ਵੀ ਇਸ ਵੇਲੇ ਚੱਲ ਰਹੀ ਹੈ, ਟ੍ਰੇਡ ਚੱਕੇ ਆ ਇਹਨਾਂ ਨੇ ਟੈਰਿਫ ਜਿਹੜੇ ਆ, ਤੇ ਉਹਦੇ ਤੋਂ ਬਾਅਦ ਪ੍ਰਾਈਸਿਸ ਦੇ ਉੱਤੇ ਪਿਆ। ਇਮੀਗ੍ਰੇਸ਼ਨ ਦੇ ਉੱਤੇ ਖਾਸ ਤੌਰ ਦੇ ਉੱਤੇ ਇਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਅਸੀਂ ਇਮੀਗ੍ਰੇਸ਼ਨ ਨੂੰ ਜਿਹੜਾ ਬੰਦ ਕਰ ਰਹੇ ਹਾਂ, ਜਿਸ ਕਿਸਮ ਦਾ ਬਾਰਡਰ ਦੇ ਉੱਤੇ ਆ, ਜਿਹੜੀਆਂ ਇਲੀਗਲ ਬਾਰਡਰ ਕ੍ਰਾਸਿੰਗ ਸੀ ਇੱਕ ਲੱਖ ਚਾਲੀ ਹਜ਼ਾਰ ਤੋਂ ਸੱਤ ਹਜ਼ਾਰ ਤੇ ਪਹੁੰਚ ਗਈ। ਉੱਥੇ ਉਹਨਾਂ ਨੇ ਵੀਡੀਓ ਵੀ ਦਿਖਾਈ ਜਿਹੜੇ ਲੋਕਾਂ ਨੂੰ, ਇਮੀਗ੍ਰੈਂਟਸ ਨੂੰ ਡਿਪੋਰਟ ਕੀਤਾ ਜਾ ਰਿਹਾ।
ਕੁਛ ਕਿਹਾ ਗਿਆ ਜਾ ਰਿਹਾ ਵੀ ਹੁਣ ਜਿੱਦਾਂ ਇਹਨਾਂ ਦਾ ਸਟਾਈਲ ਹੀ ਆ ਵੀ ਕੁਛ ਗੱਲਾਂ ਇਹਨਾਂ ਨੇ ਗਲਤ ਵੀ ਕਹੀਆਂ, ਤੇ ਪ੍ਰਾਈਸ ਜਿਹੜੇ ਉਹ ਕਹਿੰਦੇ ਆਂਡੇ ਆ ਸਤਾਸੀ ਪਰਸੈਂਟ ਘੱਟ ਗਏ, ਜਿਹੜੇ ਕਿ ਘਟੇ ਨਹੀਂ। ਸੋ ਅਫੀਸ਼ੀਅਲ ਡਾਟਾ ਇਸ ਗੱਲ ਨੂੰ ਸਪੋਰਟ ਨਹੀਂ ਕਰਦਾ। ਟਰੰਪ ਕਹਿੰਦੇ ਵੀ ਅਸੀਂ ਆਂਡਿਆਂ ਦੀਆਂ ਕੀਮਤਾਂ ਵੀ ਕਾਬੂ 'ਚ ਕਰ ਲਈਆਂ, ਕਿਉਂਕਿ ਪਿੱਛੇ ਜੇ ਮੁਰਗੀਆਂ ਬਹੁਤ ਮਰੀਆਂ ਫਲੂ ਦੇ ਨਾਲ ਤੇ ਆਂਡਿਆਂ ਦੀਆਂ ਕੀਮਤਾਂ ਅਸਮਾਨ ਚਲੇ ਗਈਆਂ ਅਮਰੀਕਾ ਦੇ ਵਿੱਚ। ਦੂਜਾ, ਹੁਣ ਤੱਕ ਲਗਭਗ ਪੈਂਹਠ ਹਜ਼ਾਰ ਸੱਤ ਸੌ ਇਮੀਗ੍ਰੈਂਟ ਨੂੰ ਡਿਪੋਰਟ ਕੀਤਾ ਜਾ ਚੁੱਕਾ। ਇਹ ਇਹ ਪਿਛਲੇ ਸਾਲ ਨਾਲੋਂ ਘੱਟ ਦੱਸੇ ਗਏ ਆ। ਦੂਜਾ ਇਹ ਆ ਕਿ ਜਿਹੜੇ ਉਹਨਾਂ ਦੇ ਆਹ ਬਰਥ ਰਾਈਟ ਸਿਟੀਜ਼ਨਸ਼ਿਪ ਆ, ਇਹਨੂੰ ਖਤਮ ਕਰਨ ਦੇ ਲਈ ਕਾਨੂੰਨੀ ਲੜਾਈ ਚੱਲ ਰਹੀ ਆ। ਪਬਲਿਕ ਰਿਐਕਸ਼ਨ ਜਿਹੜਾ ਮਿਕਸ ਜਿਹਾ ਆ, ਕੁਛ ਉਹਨਾਂ ਦੇ ਸਮਰਥਕ ਖੁਸ਼ ਨੇ, ਕੁਛ ਜਿਹੜੇ ਨੇ ਉਹ ਨਾ ਖੁਸ਼ ਨੇ ਵੀ ਨਹੀਂ ਇਹਨਾਂ ਨੇ ਉਹ ਕੰਮ ਕੀਤੇ ਜਿੰਨੇ ਕਰਨੇ ਚਾਹੀਦੇ ਸੀ। ਵਾਰਨ ਆ ਇਹ ਮਿਸ਼ੀਗਨ ਦੇ ਵਿੱਚ ਜਿੱਥੇ ਰੈਲੀ ਸੀਗੀ, ਉਸ ਥਾਂ ਦੇ ਉੱਤੇ ਇਹਨਾਂ ਨੇ ਜਿਹੜਾ ਕੀਤਾ ਆ, ਤੇ ਇਹਦੇ ਨਾਲ ਹੁਣ ਜਿਹੜੇ ਜਿਹੜੇ ਇਹਨਾਂ ਦੇ ਕੰਮ ਆ ਵੱਡੇ ਵੱਡੇ, ਇਹਨਾਂ ਨੇ ਵੱਡੇ ਇਸ਼ੂਜ਼ ਦੇ ਉੱਤੇ ਕਲੇਮ ਵੀ ਕੀਤੇ ਆ ਕਿ ਅਸੀਂ ਆਹ ਆਹ ਕੰਮ ਕੀਤੇ ਆ। ਸੋ ਉਹਦੇ ਹੁਣ ਫੈਕਟ ਚੈੱਕ ਵੀ ਕੀਤੇ ਜਾ ਰਹੇ ਆ ਵੀ ਇਹ ਸੱਚਮੁੱਚ ਹੀ ਇਹਨਾਂ ਨੇ ਕੀਤੇ ਆ ਕਿ ਨਹੀਂ ਕੀਤੇ। ਜਿਹੜਾ ਅਮਰੀਕਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਫੈਸਲੇ ਇਹਨਾਂ ਨੇ ਕਰਨੇ ਆ। ਪਹਿਲੇ ਸੌ ਦਿਨ ਦੇ ਵਿੱਚ ਜਿਸ ਤਰੀਕੇ ਬਹੁਤ ਕੁਝ ਹੋਇਆ ਇਸ ਸੌ ਦੇ ਦਿਨ ਦੇ ਵਿੱਚ, ਤੁਸੀਂ ਦੇਖ ਲਓ ਵੀ ਇੰਨੀ ਤੇਜ਼ੀ ਦੇ ਨਾਲ ਰਾਜਨੀਤਿਕ ਹਲਚਲ ਹੋਈ ਹੈ ਜਿਹੜੀ ਪਿਛਲੇ ਸਮੇਂ ਵਿੱਚ ਨਹੀਂ ਹੋਈ। ਡੋਜ, U S A I D ਦੇ ਕੱਟ, ਫੈਡਰਲ ਨੌਕਰੀਆਂ ਦੇ ਕੱਟ, ਫੰਡਿੰਗ ਦੇ ਕੱਟ, ਕੈਲੀਫੋਰਨੀਆ ਵਰਗੀ ਸਟੇਟ ਦੇ ਨਾਲ ਡਿਸਪਿਊਟ, ਜਿਹੜੀਆਂ ਸੈਂਕਚੁਰੀ ਸਿਟੀਜ਼ ਦੇ ਉੱਤੇ ਪਾਬੰਦੀਆਂ, ਯੂਨੀਵਰਸਿਟੀਆਂ ਦੀ ਫੰਡਿੰਗ ਬੰਦ, ਜੋ ਜੋ ਕੁਛ ਇਹ ਕਰ ਸਕਦੇ ਸੀ ਇਹ ਕਰ ਰਹੇ ਆ ਸਰਕਾਰ ਦੀਆਂ ਪਾਲਿਸੀਜ਼ ਨੂੰ ਲਾਗੂ ਕਰਨ ਦੇ ਲਈ। ਉਧਰ ਰੂਸ ਯੂਕਰੇਨ ਯੁੱਧ ਦੇ ਵਿੱਚ ਜਿੱਡੀ ਵੱਡੀ ਇਹਨਾਂ ਨੇ ਉਹਦੇ ਵਿੱਚ ਉਹਨੂੰ ਬੰਦ ਕਰਾਉਣ ਦੇ ਵੱਲ ਗਏ ਆ ਜਾਂ ਉੱਥੇ ਮੀਟਿੰਗਸ ਹੋਈਆਂ, ਉਹ ਆਪਣੇ ਆਪ ਦੇ ਵਿੱਚ ਆ। ਡੈਪੂਟੇਸ਼ਨ ਜਿਹੜਾ ਰਿਮੇਨ ਇਨ ਮੈਕਸੀਕੋ ਆ, ਉਹਨੂੰ ਦੁਬਾਰਾ ਲਾਇਆ ਇਹਨਾਂ ਨੇ, ਜਿਹੜਾ ਫੜ ਕੇ ਛੱਡ ਦਿੰਦੇ ਸੀ ਉਹ ਸਾਰੇ ਕੁਝ ਨੂੰ ਬੰਦ ਕੀਤਾ। ਸੋ ਹਜੇ ਸੌ ਦਿਨ ਹੈਗੇ ਤਾਂ ਕਾਫੀ ਜ਼ਿਆਦਾ, ਪਰ ਫਿਰ ਵੀ ਮਾਹਰ ਮੰਨਦੇ ਆ ਕਿ ਥੋੜ੍ਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਰਾਸ਼ਟਰਪਤੀ ਟਰੰਪ ਦੀਆਂ ਜਿਹੜੀਆਂ ਪਾਲਿਸੀਜ਼ ਆ ਕਿੰਨੀਆਂ ਕੁ ਠੀਕ ਆ ਤੇ ਕਿੰਨੀਆਂ ਕੁ ਗਲਤ ਨੇ, ਕਿੰਨਾ ਕੁ ਫਾਇਦਾ ਇਹਨਾਂ ਦਾ ਹੋਇਆ ਤੇ ਕਿੰਨਾ ਕੁ ਨੁਕਸਾਨ। ਅਗਲੀ ਦੋਸਤੋ ਇਕਨੋਮੀ ਦੇ ਉੱਤੇ ਰਿਪੋਰਟ ਆ। ਅਮਰੀਕਾ ਦੀ ਇਕਨੋਮੀ ਕੰਟਰੈਕਟ ਕਰ ਗਈ ਆ, ਸ਼ਰਿੰਕ ਕਰ ਗਈ ਆ, ਸੁੰਗੜ ਗਈ ਆ, ਘਟ ਗਈ ਆ ਪੁਆਇੰਟ ਥ੍ਰੀ ਪਰਸੈਂਟ ਫਸਟ ਕੁਆਟਰ ਦੇ ਵਿੱਚ, ਪਹਿਲੇ ਤਿੰਨ ਮਹੀਨੇ ਜਨਵਰੀ, ਫਰਵਰੀ ਤੇ ਮਾਰਚ ਇਹਦੇ ਵਿੱਚ ਵੀਹ ਸੌ ਪੱਚੀ ਦੇ, ਔਰ ਇਹ ਲਗਭਗ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਪਹਿਲਾ ਡ੍ਰੌਪ ਆ। ਅੱਗੇ ਕਦੇ ਇਕਨੋਮੀ ਇਦਾਂ ਗਈ ਨਹੀਂ। ਹੁਣ ਇਹਦੇ ਕਾਰਨ ਬਹੁਤ ਸਾਰੇ ਨੇ। ਇੱਕ ਤੇ ਸਿੱਧਾ ਕਿਹਾ ਜਾ ਸਕਦਾ ਕਿ ਟਰੰਪ ਦੇ ਟੈਰਿਫ ਜ਼ਿੰਮੇਵਾਰ ਆ, ਪਰ ਟੈਰਿਫ ਦਾ ਇਦਾਂ ਅਸਰ ਨਹੀਂ ਪੈਂਦਾ ਕਿ ਇਕਨੋਮੀ ਥੱਲੇ ਨੂੰ ਚਲੇ ਜਾਵੇ। ਜਿਹੜਾ ਇੱਕ ਉਹਦੇ ਨਾਲ ਹੋਇਆ ਹੋਇਆ ਟੈਰਿਫ ਨਾਲ ਹੀ ਹੈ। ਜੇ ਟੈਰਿਫ ਨਾਲ ਹੋਇਆ ਤਾਂ ਉਦੋਂ ਇਸ ਤਰ੍ਹਾਂ ਸਮਝਿਆ ਜਾ ਸਕਦਾ, ਟੈਰਿਫ ਦੇ ਨਾਲ ਪੈਨਿਕ ਬਾਇੰਗ ਹੋ ਗਈ। ਪੈਨਿਕ ਬਾਇੰਗ ਦਾ ਮਤਲਬ ਇਹ ਹੈ ਕਿ ਲੋਕ ਡਰ ਗਏ ਵੀ ਜਦੋਂ ਟੈਰਿਫ ਲੱਗ ਜਾਣੇ ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਜਾਣਾ, ਲੋਕਾਂ ਨੇ ਸਮਾਨ ਖਰੀਦਣਾ ਸ਼ੁਰੂ ਕਰਤਾ, ਲੋਕ ਦੌੜ ਗਏ, ਮਤਲਬ ਇੱਕ ਤਰੀਕੇ ਦੇ ਨਾਲ ਸਮਾਨ ਖਰੀਦਣ ਦੇ ਲਈ, ਖਾਸ ਕਰ ਜਿਹੜੀਆਂ ਆਪਣੇ ਇੰਪੋਰਟ ਹੁੰਦੀਆਂ ਸੀ, ਬਾਹਰੋਂ ਆਉਂਦੀਆਂ ਸੀ, ਜਿਨ੍ਹਾਂ ਦੇ ਉੱਤੇ ਟੈਰਿਫ ਲੱਗਣਾ ਸੀ ਤੇ ਉਹਨਾਂ ਦੀਆਂ ਕੀਮਤਾਂ ਵਧਣ ਦਾ ਖਤਰਾ ਸੀ, ਆਪਣੇ ਕਾਰਾਂ, ਇਲੈਕਟ੍ਰੋਨਿਕਸ, ਕੱਪੜੇ। ਉਹਦੇ ਤੋਂ ਪਹਿਲਾਂ ਜਿਹੜੇ ਨਵੇਂ ਟੈਰਿਫ ਜਦੋਂ ਸ਼ੁਰੂ ਹੁੰਦੇ ਸੀ, ਉਹਦੇ ਨਾਲ ਹੋਇਆ ਕਿ ਇੰਪੋਰਟ ਬੂਸਟ ਹੋ ਗਿਆ। ਜਿੰਨੀ ਮਾਰਕੀਟ ਦੇ ਵਿੱਚ ਡਿਮਾਂਡ ਸੀ, ਉਹਦੇ ਤੋਂ ਕਿਤੇ ਜ਼ਿਆਦਾ ਡਿਮਾਂਡ ਵੱਧ ਗਈ। ਲੋਕਾਂ ਨੂੰ ਲੱਗਾ ਕੱਲ੍ਹ ਨੂੰ ਟੈਰਿਫ ਲੱਗ ਜਾਣੇ, ਕੀਮਤਾਂ ਕਿੱਥੇ ਜਾਣੀਆਂ, ਅੱਜ ਲੈ ਲਓ। ਉਹਦੇ ਨਾਲ ਜਿਹੜਾ ਇੰਪੋਰਟ ਵੱਧ ਗਿਆ, ਇੰਪੋਰਟ ਵੱਧ ਗਿਆ, ਉਹਦੇ ਨਾਲ ਇਹ ਹੋਇਆ ਕਿ ਉਹਦੇ ਤੋਂ ਬਾਅਦ ਜਿਹੜਾ ਟ੍ਰੇਡ ਇੰਬੈਲੈਂਸ ਹੋ ਗਿਆ। ਅਮਰੀਕਾ ਨੇ ਹੁਣ ਤੱਕ ਜਿਹੜਾ ਜਿਹੜਾ ਇੰਪੋਰਟ ਜ਼ਿਆਦਾ ਕੀਤਾ, ਐਕਸਪੋਰਟ ਜਿਹੜਾ ਘਟ ਗਿਆ, ਤੇ ਉਹਦੇ ਨਾਲ ਹੋਇਆ ਕਿ ਰੈਕਰਡ ਹਾਈ ਟ੍ਰੇਡ ਡੈਫੀਸਿਟ ਹੋ ਗਿਆ। ਜਿਹੜੇ ਉਹ ਜਿਹੜਾ ਰੈਕਰਡ ਹਾਈ ਟ੍ਰੇਡ ਡੈਫੀਸਿਟ ਆ, ਉਹਨੇ ਜੀਡੀਪੀ ਗਰੋਥ ਨੂੰ ਸਲੋ ਕਰ ਦਿੱਤਾ। ਸੋ ਜਿਹੜੀ ਸਪੈਂਡਿੰਗ ਆ, ਉਹ ਘਟ ਗਈ ਜਦੋਂ ਜਿਹੜੀ, ਕਿਉਂਕਿ ਪਹਿਲਾਂ ਸ਼ਾਪਿੰਗ ਕੀਤੀ ਲੋਕਾਂ ਨੇ ਕਈ ਥਾਵਾਂ ਉੱਤੇ ਸੀਗੀ ਪਹਿਲਾਂ। ਜਦੋਂ ਇੱਕ ਵਾਰੀ ਬੇਸਿਕਲੀ ਹੋਇਆ ਕਿ ਲੋਕ ਡਰ ਗਏ, ਕੱਲ੍ਹ ਨੂੰ ਕੀਮਤਾਂ ਵੱਧ ਜਾਣੀਆਂ, ਅੱਜ ਹੀ ਸਮਾਨ ਖਰੀਦ ਲਓ। ਅੱਜ ਸਮਾਨ ਜ਼ਿਆਦਾ ਖਰੀਦ ਲਿਆ, ਉਹ ਤੋਂ ਬਾਅਦ ਪੈਸਾ ਖਰਚਣ ਨੂੰ ਰਿਹਾ ਕੋਈ ਨਹੀਂ। ਉਹ ਤੋਂ ਬਾਅਦ ਪੈਸੇ ਖਰਚਣੇ ਘਟਾ ਦਿੱਤੇ, ਜਿਹਦੇ ਨਾਲ ਇਹ ਜਿਹੜੀ ਇਕਨੋਮੀ ਆ ਉਹ ਸ਼ਰਿੰਕ ਕਰ ਗਈ। ਇਹ ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਰਨ ਇਹ ਹੋਇਆ। ਸਰਕਾਰ ਦੀ ਸਪੈਂਡਿੰਗ ਵੀ ਘਟੀ ਆ। ਜਿਹੜੀਆਂ ਸਰਕਾਰ ਦੀਆਂ ਸਪੈਂਡਿੰਗ ਸੀਗੀਆਂ, ਉਹਨਾਂ ਨੇ ਇਕਨੋਮਿਕ ਡਿਕਲਾਈਨ ਨੂੰ ਹੋਰ ਥੱਲੇ ਕਰ ਦਿੱਤਾ। ਸਰਕਾਰ ਜਿੱਥੇ ਪੈਸਾ ਖਰਚਦੀ ਸੀ, ਉੱਥੇ ਹੁਣ ਨਹੀਂ ਖਰਚ ਰਹੀ। ਸਟਾਕ ਮਾਰਕੀਟ ਥੱਲੇ ਗਈ ਹੈ। ਡੋ ਜਿਹੜਾ ਆ ਇਹ ਚਾਰ ਸੌ ਤੋਂ ਜ਼ਿਆਦਾ ਪੁਆਇੰਟ ਥੱਲੇ ਗਿਆ ਤੇ ਜਿਹੜਾ ਨੈਸਡੈਕ ਆ ਇਹ ਦੋ ਪਰਸੈਂਟ ਤੋਂ ਜ਼ਿਆਦਾ ਚਲੇ ਗਿਆ ਜਿਹੜਾ ਇਧਰਲੇ ਪਾਸੇ ਨੂੰ। ਹੁਣ ਟਰੰਪ ਨੇ ਸਿੱਧਾ ਸਿੱਧਾ ਬਾਈਡਨ ਦੇ ਉੱਤੇ ਦੋਸ਼ ਲਾਇਆ ਵੀ ਜਿਹੜੀ ਡ੍ਰੌਪ ਇਸ ਕਰਕੇ ਹੋਈ ਆ ਕਿ ਜਿਹੜੇ ਬਾਈਡਨ ਵੇਲੇ ਦੇ ਨੰਬਰ ਸੀਗੇ, ਉਹਨਾਂ ਕਰਕੇ ਇਕਨੋਮੀ ਦੇ ਉੱਤੇ ਅਸਰ ਪਿਆ, ਨਾ ਕਿ ਮੇਰੇ ਟੈਰਿਫਸ ਕਰਕੇ। ਤੇ ਉਹ ਕਹਿੰਦੇ ਵੀ ਉਹਨਾਂ ਨੇ ਫਿਊਚਰ ਦੇ ਵਿੱਚ, ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਬੂਮ ਹੋਊਗਾ। ਸੋ ਇਹ ਦੇਖੋ ਹੁਣ ਉਛਾਲ ਆਉਂਦਾ ਆ ਜਾਂ ਨਹੀਂ ਆਉਂਦਾ। ਦੂਜਾ ਇਹ ਆ ਕਿ ਲੋਕ ਇਸ ਵੇਲੇ ਚਿੰਤਤ ਨੇ ਵੱਧਦੀਆਂ ਕੀਮਤਾਂ ਕਰਕੇ, ਜਿਹੜੇ ਨੌਕਰੀਆਂ ਜਾ ਰਹੀਆਂ ਨੇ ਉਹਦੇ ਕਰਕੇ। ਸੋ ਲੋਕ ਮਤਲਬ ਜ਼ਿਆਦਾ ਜਿਹੜੀਆਂ ਲਗਜ਼ਰੀਜ਼ ਦੇ ਉੱਤੇ ਖਰਚਾ ਘਟਾ ਰਹੇ ਆ, ਟਰੈਵਲ ਦੇ ਉੱਤੇ ਨਹੀਂ ਕਰ ਰਹੇ, ਬਾਹਰ ਜਾ ਕੇ ਖਾਣਾ ਨਹੀਂ ਖਾ ਰਹੇ। ਜਿਹੜੇ ਮਾਹਰ ਨੇ ਆਰਥਿਕ, ਉਹ ਕਹਿੰਦੇ ਉਹਨਾਂ ਨੇ ਚੇਤਾਵਨੀ ਇਹ ਦਿੱਤੀ ਆ ਕਿ ਇਹ ਕੁਆਟਰ ਕਮਜ਼ੋਰ ਆ, ਇਹ ਕੋਈ ਵੱਡੀ ਗੱਲ ਨਹੀਂ ਹੈ, ਪਰ ਆਉਣ ਵਾਲਾ ਸਮਾਂ ਜ਼ਿਆਦਾ ਮਾੜਾ। ਜਿਹੜੇ ਫੈਡ ਨੇ, ਫੈਡਰਲ ਰਿਜ਼ਰਵ ਆ, ਉਹ ਹੁਣ ਰੇਟ ਘੱਟ ਕਰਨ ਦੀ ਬਜਾਏ ਇਹ ਵੀ ਚਾਂਸਸ ਆ ਕਿ ਉਹ ਸਟੈਡੀ ਰੱਖਣ, ਕਿਉਂਕਿ ਇਹ ਸਾਰੀ ਇੱਕ ਅਨਸਰਟਨਟੀ ਆ, ਇਨਫਲੇਸ਼ਨ ਦਾ ਰਿਸਕ ਆ। ਇਸ ਕਰਕੇ ਫੈਡਰਲ ਰਿਜ਼ਰਵ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਹੈਗੇ ਆ ਇੰਟਰਸਟ ਰੇਟ, ਇਹਨਾਂ ਨੂੰ ਛੇਤੀ ਨਹੀਂ ਹਜੇ ਘਟਾਉਣਗੇ, ਇਹਨਾਂ ਨੂੰ ਇਹ ਸਟੈਡੀ ਰੱਖਣਗੇ, ਜਿਹੜੀ ਕਿ ਇੱਕ ਅਗਲੀ ਹੋਰ ਚਿੰਤਾ ਆ।
ਅਗਲੀ ਦੋਸਤੋ ਗੱਲਬਾਤ ਜਿਹੜੀ ਪੋਸਟਲ ਜਿਹੜੀਆਂ ਪੁਲਿਸ ਹੁੰਦੀ ਹੈ, ਪੋਸਟਲ ਪੁਲਿਸ ਮਤਲਬ ਜਿਹੜੀ ਡਾਕ ਸਾਰੀਆਂ ਚਿੱਠੀਆਂ ਚੁੱਠੀਆਂ ਦੀ ਸੁਰੱਖਿਆ ਕਰਨ ਲਈ ਜਾਂ ਉਹਦੇ ਲਈ ਜਿਹੜੀ ਉੱਥੇ ਏਜੰਸੀ ਹੁੰਦੀ ਹੈ, ਉਹ ਪੋਸਟਲ ਪੁਲਿਸ ਇਸ ਵੇਲੇ ਇਮੀਗ੍ਰੇਸ਼ਨ ਰੇਡਾਂ ਦੇ ਵਿੱਚ ਮਦਦ ਕਰ ਰਹੀ ਹੈ ਅਮਰੀਕਾ ਦੇ ਵਿੱਚ, ਜਾਂ ਇੱਦਾਂ ਕਹਿ ਲਓ ਕਿ ਲੋਕਾਂ ਦੀਆਂ ਚਿੱਠੀਆਂ ਦੇਖ ਕੇ ਬੰਦੇ ਡਿਪੋਰਟ ਕੀਤੇ ਜਾ ਰਹੇ ਆ। ਪੋਸਟਲ ਇਨਸਪੈਕਸ਼ਨ ਸਰਵਿਸ ਜਿਹੜੀ ਕਿ ਆਮ ਤੌਰ ਦੇ ਉੱਤੇ ਮੇਲ ਨੂੰ ਪ੍ਰੋਟੈਕਟ ਕਰਦੀ ਆ, ਇਹ ਇਸ ਵੇਲੇ ਇਮੀਗ੍ਰੇਸ਼ਨ ਅਫੀਸ਼ੀਅਲਸ ਦੇ ਨਾਲ ਰਲ ਕੇ ਕੰਮ ਕਰ ਰਹੀ ਆ ਤਾਂ ਕਿ ਵੱਧ ਵੱਧ ਤੋਂ ਵੱਧ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਹੜੇ ਕੱਚੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕੇ। ਹੁਣ ਇਹ ਪਹਿਲਾਂ ਨਹੀਂ ਹੋਇਆ ਅਮਰੀਕਾ 'ਚ ਕਦੇ। ਪੋਸਟਲ ਡਿਪਾਰਟਮੈਂਟ ਦਾ ਕੰਮ ਚਿੱਠੀਆਂ ਵੰਡਣਾ ਆ, ਇਹ ਉਹਨਾਂ ਦੇ ਨਾਲ ਕਿਉਂ ਰਲ ਗਏ ਜਾਂ ਇਹ ਉਹਨਾਂ ਦੀ ਮਦਦ ਕਿਉਂ ਕਰ ਰਹੇ ਆ? ਕੁਝ ਬੰਦੇ ਕਹਿੰਦੇ ਵੀ ਇਹ ਠੀਕ ਆ, ਇੱਦਾਂ ਹੋਣਾ ਚਾਹੀਦਾ, ਜਿਹੜੇ ਅਨਡਾਕੂਮੈਂਟਡ ਆ ਉਹਨਾਂ ਨੂੰ ਕਰ ਰਹੇ ਆ ਤੇ ਜੇ ਉਹ ਕਿਸੇ ਵੀ ਏਜੰਸੀ ਤੋਂ ਮਦਦ ਮਿਲਦੀ ਆ ਤਾਂ ਲੈਣੀ ਚਾਹੀਦੀ ਆ। ਰਾਸ਼ਟਰਪਤੀ ਟਰੰਪ ਨੇ ਸਿੱਧਾ ਉਹਨਾਂ ਨੂੰ ਕਿਹਾ ਕਿ ਤੁਸੀਂ ਮਦਦ ਕਰੋ ਉਹਨਾਂ ਦੀਆਂ, ਜਿੰਨੀਆਂ ਏਜੰਸੀਆਂ ਆ ਉਹ ਆਈਸ ਦੀ ਮਦਦ ਕਰਨੀ ਚਾਹੀਦੀ ਹੈ ਉਹਨਾਂ ਨੂੰ। ਕੁਝ ਲੋਕ ਇਹ ਕਹਿ ਰਹੇ ਕਿ ਇਹ ਤਾਕਤ ਦੀ ਦੁਰਵਰਤੋਂ ਆ, ਪਹਿਲਾਂ ਨਹੀਂ ਕਦੇ ਇੱਦਾਂ ਹੋਇਆ, ਹੁਣ ਕਿਉਂ ਕੀਤਾ ਜਾ ਰਿਹਾ? ਜਿਹੜਾ ਪ੍ਰਾਈਵੇਟ ਡਾਟਾ ਸ਼ੇਅਰ ਕੀਤਾ ਉਹਨਾਂ ਨੇ, ਇਹ ਵੱਡੀ ਗੱਲ ਆ ਇਮੀਗ੍ਰੇਸ਼ਨ ਆਫਿਸ ਇਸ ਵੇਲੇ, ਕਿਉਂਕਿ ਹੁਣ ਜਿਹੜੀਆਂ ਚਿੱਠੀਆਂ ਜਾਂਦੀਆਂ ਉਹਨਾਂ ਦੇ ਕੋਲ ਤਾਂ ਡਾਟਾ ਸਾਰਾ ਹੀ ਹੈ, ਉਹਨਾਂ ਦੇ ਇਨਵੈਲਪ ਦੀਆਂ ਫੋਟੋ ਜਾਂ ਜਿਹੜੀ ਟਰੈਕਿੰਗ ਇਨਫੋਰਮੇਸ਼ਨ ਆ, credit card detail, I P address, ਇਹ ਸਾਰਾ ਕੁਝ ਵਰਤ ਕੇ ਲੱਭਿਆ ਜਾ ਰਿਹਾ ਲੋਕਾਂ ਨੂੰ। ਇਹ ਰਾਸ਼ਟਰਪਤੀ ਟਰੰਪ ਦੀ ਜਿਹੜੀ ਮਾਸ ਡਿਪੋਰਟੇਸ਼ਨ ਪਲਾਨ ਆ, ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਲੋਕਾਂ ਨੂੰ ਵਾਪਸ ਭੇਜਣਾ, ਉਹਦਾ ਇੱਕ ਹਿੱਸਾ ਆ ਜਾਂ ਉਹਦਾ ਇੱਕ ਛੋਟਾ ਰੂਪ ਆ। ਅੱਛਾ, ਇਹ ਸਾਰੇ ਕੁਝ ਦੇ ਵਿੱਚ ਜਿਹੜੀ ਅੰਦਰਲੀ ਗੱਲ ਕੁਝ ਅਖਬਾਰਾਂ ਨੇ ਪਤਾ ਕੀਤੀ ਆ ਕਿ ਜਿਹੜੇ ਪੋਸਟਲ ਡਿਪਾਰਟਮੈਂਟ ਦੇ ਅੰਦਰਲੇ ਮੁਲਾਜ਼ਮ ਨੇ ਉਹ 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 ਬਹੁਤੇ ਸਹਿਮਤ ਨਹੀਂ ਜਾਂ ਉਹ ਬਹੁਤੇ ਖੁਸ਼ ਨਹੀਂ ਇਹ ਕੰਮ ਕਰਕੇ। ਪੋਸਟਲ ਇੰਸਪੈਕਸ਼ਨ ਸਰਵਿਸ ਜਿਹੜੀ ਨਰਵਸ ਆ ਇਸ ਵੇਲੇ, ਉਹ ਕਹਿੰਦੇ ਇਮੀਗ੍ਰੇਸ਼ਨ ਵਾਲਿਆਂ ਫੋਰਸਸ ਨੂੰ ਇਸ ਕਰਕੇ ਜੁਆਇਨ ਕਰ ਰਹੇ ਆ ਕਿ ਜਿਹੜੀ ਉਹ ਟਰੰਪ ਦੀ ਗੁੱਡ ਸਾਈਡ ਤੇ ਰਹਿਣਾ ਚਾਹੁੰਦੇ ਆ, ਜਾਂ ਇਹ ਨਹੀਂ ਚਾਹੁੰਦੇ ਕਿ ਟਰੰਪ ਪ੍ਰਸ਼ਾਸਨ ਨਾਰਾਜ਼ ਹੋ ਜਵੇ ਹੋ ਜਵੇ ਉਹਨਾਂ ਦੇ ਨਾਲ, ਤੇ ਜੇ ਨਾਰਾਜ਼ ਹੋ ਗਿਆ ਕੱਢੇ ਜਾ ਸਕਦੇ ਆ। ਜਿਹੜੀ ਪੋਸਟਲ ਇੰਸਪੈਕਸ਼ਨ ਸਰਵਿਸ ਆ, ਇਹ ਕਦੇ ਵੀ ਇਨਵੋਲਵ ਨਹੀਂ ਹੋਈ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਵਿੱਚ ਇਹਦੇ ਤੋਂ ਪਹਿਲਾਂ। ਜਿਹੜੀਆਂ ਹੁਣ ਰੇਡ ਹੋਈਆਂ, ਪੋਸਟਲ ਜਿਹੜੇ ਆਫੀਸਰਸ ਨੇ ਉਹਨਾਂ ਨੇ ਕੋਲੋਰਾਡੋ ਸਪ੍ਰਿੰਗਸ ਦੇ ਵਿੱਚ ਕੁਝ ਰੇਡਸ ਦੇ ਵਿੱਚ ਹਿੱਸਾ ਲਿਆ ਤੇ ਇਹਦੇ ਤੋਂ ਬਾਅਦ ਸੌ ਦੇ ਕਰੀਬ ਉੱਥੇ ਅਨਡਾਕੂਮੈਂਟਡ ਇਮੀਗ੍ਰੈਂਟ ਗ੍ਰਿਫਤਾਰ ਕੀਤੇ ਆ। ਏਜੰਸੀ ਹੁਣ ਕੋਸ਼ਿਸ਼ ਕਰ ਰਹੀ ਆ ਕਿ ਇੰਟਰਨਲ ਜਿਹੜੀਆਂ ਇਹਨਾਂ ਦੀਆਂ ਈਮੇਲਸ ਨੇ ਪੋਸਟਲ ਸਟਾਫ ਦੀਆਂ, ਉਹ ਮਤਲਬ ਚਾਹੁੰਦੇ ਆ ਕਿ ਉਧਰਲੇ ਪਾਸੇ ਰਹਿਣ। ਆਲੋਚਕ ਕਹਿੰਦੇ ਆ ਵੀ ਇਹ ਬਹੁਤ ਜ਼ਿਆਦਾ ਹੈਗਾ ਇੱਦਾਂ, ਜਦੋਂ ਪਹਿਲਾਂ ਕਦੇ ਨਹੀਂ ਹੋਇਆ, ਹੁਣ ਇਸ ਏਜੰਸੀ ਦੀ ਜਿਹੜੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਸੀ। ਟਰੰਪ ਜ਼ਿਆਦਾ ਕੰਟਰੋਲ ਚਾਹੁੰਦੇ ਆ ਪੋਸਟਲ ਸਰਵਿਸਿਜ਼ ਦੇ ਉੱਤੇ। ਉਹਨਾਂ ਨੇ ਜਿਹੜਾ ਇਹ ਵੀ ਪਹਿਲਾਂ ਸੋਚਿਆ ਸੀ ਕਿ ਜਿਹੜੀ ਕਾਮਰਸ ਡਿਪਾਰਟਮੈਂਟ ਆ ਉਹਦੇ ਵਿੱਚ ਇਹਨੂੰ ਪੋਸਟਲ ਸਰਵਿਸਿਜ਼ ਨੂੰ ਮਰਜ ਕਰ ਦਈਏ ਜਾਂ ਪ੍ਰਾਈਵੇਟਾਈਜ਼ ਕਰ ਦਈਏ, ਜਿਹਦੇ ਨਾਲ ਜਿਹੜੀ ਵਾਈਟ ਹਾਊਸ ਦੇ ਕੋਲ ਆਪਰੇਸ਼ਨਸ ਦੇ ਮੇਲ ਆਪਰੇਸ਼ਨ ਦੇ ਉੱਤੇ ਜ਼ਿਆਦਾ ਕੰਟਰੋਲ ਹੋਊਗਾ। ਦੂਜੀਆਂ ਏਜੰਸੀਜ਼ ਜਿਹੜੀਆਂ ਉਹ ਵੀ ਇਨਵੋਲਵ ਨੇ ਇਹਦੇ ਵਿੱਚ। ਟਰੰਪ ਦੀ ਟੀਮ ਇਸ ਵੇਲੇ ਕਈ ਡੈਪੋ ਜਿਹੜੀਆਂ ਡਿਪਾਰਟਮੈਂਟਸ ਨੇ ਜਿਹੜੇ ਦੂਜੇ, ਜਿਵੇਂ ਮੈਡੀਕੇਅਰ ਆ, ਹਾਊਸਿੰਗ ਆ, ਈਵਨ ਜਿਹੜੀ ਸੋਸ਼ਲ ਸਿਕਿਉਰਿਟੀ ਜਿਹੜੀ ਡੈਥ ਲਿਸਟ ਆ, ਉਹਨੂੰ ਵੀ ਮੋਨੀਟਰ ਕਰ ਰਹੇ ਆ ਕਿ ਇਹਨਾਂ ਕਿਸੇ ਤਰ੍ਹਾਂ ਇਹਨਾਂ ਨੂੰ ਅਨਡਾਕੂਮੈਂਟਡ ਇਮੀਗ੍ਰੈਂਟਸ ਬਾਰੇ ਪਤਾ ਲੱਗ ਸਕੇ, ਇਹਨਾਂ ਨੂੰ ਲੋਕੇਟ ਕੀਤਾ ਜਾ ਸਕੇ ਤੇ ਅਲਟੀਮੇਟਲੀ ਫੜ ਕੇ ਵਾਪਸ ਭੇਜਿਆ ਜਾ ਸਕੇ। ਇੱਕ ਦੋਸਤੋ, ਪੋਸਟਾਂ ਤੇ ਕੁਝ ਚੀਜ਼ਾਂ ਵਾਇਰਲ ਹੋ ਰਹੀਆਂ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ। ਪੋਰਟ ਆਫ ਸਿਆਟਲ ਤੋਂ ਉੱਥੇ ਦਾਅਵਾ ਇਹ ਕੀਤਾ ਜਾ ਰਿਹਾ, ਤੁਸੀਂ ਨਾ ਵੀਡੀਓ ਦੇਖੋ ਉਹ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ, ਜਦੋਂ ਤੁਸੀਂ ਦੇਖਦੇ ਹੋ ਤੇ ਉਹ ਖਾਲੀ ਪਿਆ ਸਾਰਾ ਕੁਝ, ਕੋਈ ਸਮੁੰਦਰ ਦੇ ਵਿੱਚ ਜਹਾਜ਼ ਨਹੀਂ ਇੱਕ ਵੀ, ਤੇ ਉਹ ਸਾਰੀ ਦੀ ਸਾਰੀ ਪੋਰਟ ਹੀ ਖਾਲੀ ਪਈ ਆ। ਤੇ ਇਹ ਕਹਿ ਇਹ ਰਹੇ ਆ ਕਿ the Port of Seattle is dead, ਵੀ ਕੋਈ ਕਾਰਗੋ ਸ਼ਿਪ ਹੈ ਨਹੀਂ ਇੱਥੇ। ਪਰ ਹੁਣ ਅਧਿਕਾਰੀਆਂ ਨੇ ਦੱਸਿਆ ਵੀ ਇਹ ਗੱਲ ਠੀਕ ਨਹੀਂ ਆ, ਇਦਾਂ ਦੀ ਕੋਈ ਸਥਿਤੀ ਨਹੀਂ ਹੈ। ਜਿਹੜੇ ਅਧਿਕਾਰੀਆਂ ਨੇ ਹੁਣ ਡਾਟਾ ਜਾਰੀ ਕੀਤਾ, ਉਹ ਕਹਿੰਦੇ ਵੀ ਇਹ ਪਤਾ ਨਹੀਂ ਫੋਟੋ ਕਿਹਨੇ ਕਦੋਂ ਖਿੱਚੀ ਆ, ਜਾਂ ਇਹਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣਾਇਆ ਜਾਂ ਇਹ ਕੀ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਪਰ ਸਥਿਤੀ ਇਹ ਆ, ਮਤਲਬ ਜਿਹੜਾ ਇੱਕ ਗੱਲ ਇਹ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਆ ਬਈ ਜਦੋਂ ਟਰੰਪ ਨੇ ਟੈਰਿਫ ਲਾ ਦਿੱਤੇ ਆ, ਉਹਦੇ ਤੋਂ ਬਾਅਦ ਅਮਰੀਕਾ ਦਾ ਨੁਕਸਾਨ ਬਹੁਤ ਹੋ ਗਿਆ, ਨੁਕਸਾਨ ਬਹੁਤ ਹੋਣ ਤੋਂ ਬਾਅਦ ਵਪਾਰ ਦਾ ਮੰਦਾ ਪੈ ਗਿਆ, ਮੰਦਾ ਪੈ ਗਿਆ ਤੇ ਆਉਣ ਵਾਲੇ ਸਮੇਂ 'ਚ ਹੋਰ ਮੰਦਾ ਪੈ ਜਾਣਾ। ਤੇ ਆਹ ਦੇਖੋ ਜੀ, ਸਿਆਟਲ ਦਾ ਜਿਹੜਾ ਪੋਰਟ ਆ, ਇਹਦੇ ਉੱਤੇ ਕੋਈ ਵੀ ਸਮੁੰਦਰੀ ਜਹਾਜ਼ ਹੈ ਨਹੀਂ। ਕੋਈ ਵੀ ਸਮੁੰਦਰੀ ਜਹਾਜ਼ ਨਾ ਹੋਣ ਦਾ ਮਤਲਬ ਇਹ ਆ ਕਿ ਕੋਈ ਵੀ ਵਪਾਰ ਨਹੀਂ ਹੋ ਰਿਹਾ, ਨਾ ਅਮਰੀਕਾ ਦਾ ਸਮਾਨ ਜਾ ਰਿਹਾ ਤੇ ਨਾ ਆ ਰਿਹਾ। ਹੁਣ ਅਧਿਕਾਰੀਆਂ ਨੇ ਇਹ ਦੱਸਿਆ ਆ ਕਿ ਡਾਟਾ ਇਹ ਦੱਸ ਰਿਹਾ ਕਿ ਵੀਹ ਪਰਸੈਂਟ ਕਾਰਗੋ ਟ੍ਰੈਫਿਕ ਦੇ ਵਿੱਚ ਸਿਆਟਲ ਤੇ ਟਕੋਮਾ ਦੋਵਾਂ ਪੋਰਟਸ, ਦੋਵਾਂ ਬੰਦਰਗਾਹਾਂ ਦੇ ਉੱਤੇ ਵੀਹ ਸੌ ਪੱਚੀ ਦੇ ਵਿੱਚ ਵੀਹ ਫੀਸਦੀ ਵਾਧਾ ਹੋਇਆ, ਜੇ ਇਹਨੂੰ ਪਿਛਲੇ ਸਾਲ ਨਾਲ ਇਹਦਾ ਮੁਕਾਬਲਾ ਕਰਕੇ ਦੇਖੀਏ ਤਾਂ। ਜਿਹੜੀ ਔਰ ਦੂਜਾ ਇਹ ਵੀ ਦੱਸਿਆ ਕਿ ਸਿਰਫ ਪਿਛਲੇ ਮਹੀਨੇ ਦੇ ਵਿੱਚ ਸਿਆਟਲ ਕੱਲੇ ਦੇ ਵਿੱਚ ਸੱਤ ਫੀਸਦੀ ਕਾਰਗੋ ਵੋਲਿਊਮ 'ਚ ਵਾਧਾ ਹੋਇਆ। ਔਰ ਸ਼ਿਪ ਉਹ ਕਹਿੰਦੇ ਐਕਟਿਵ ਆ, ਇੱਦਾਂ ਦੀ ਗੱਲ ਹੀ ਕੋਈ ਨਹੀਂ ਵੀ ਇੱਥੇ ਬੰਦਰਗਾਹ ਦੇ ਉੱਤੇ ਜਿਹੜਾ ਸਮੁੰਦਰੀ ਜਹਾਜ਼ ਕੋਈ ਨਾ ਹੋਵੇ। ਐਸੇ ਹਫਤੇ ਦੇ ਵਿੱਚ ਛੇ ਕਾਰਗੋ ਸ਼ਿਪ ਇਸ ਵੇਲੇ ਡੌਕ ਨੇ, ਉੱਥੇ ਕੰਢੇ ਤੇ ਲੱਗੇ ਨੇ ਸਿਆਟਲ ਦੇ ਵਿੱਚ ਤੇ ਟਕੋਮਾ ਦੇ ਵਿੱਚ, ਤੇ ਤੀਹ ਜਿਹੜੇ ਆ ਉਹ ਉਹ ਕਹਿੰਦੇ ਅਸੀਂ ਐਕਸਪੈਕਟ ਕਰ ਰਹੇ ਹਾਂ ਵੀ ਜਲਦੀ ਆਉਣਗੇ। ਜਿਹੜੀਆਂ ਵੀਡੀਓ ਨੇ ਮਿਸਲੀਡਿੰਗ ਨੇ, ਅਮਰੀਕਾ 'ਚ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ, ਸਿਰਫ ਜਾਣਬੁੱਝ ਕੇ ਫੈਲਾਈਆਂ ਜਾ ਰਹੀਆਂ। ਟ੍ਰੇਡ ਵਾਰ ਦਾ ਕੰਸਰਨ ਹੈਗਾ ਆ, ਉਹ ਇਸ਼ੂ ਹੈਗਾ ਆ। ਅਮਰੀਕਾ ਦੇ ਵਿੱਚ ਸਾਰੇ ਜਾਣਦੇ ਆ ਕਿ ਇਹਨਾਂ ਨੇ ਜਿਹੜੇ ਨਵੇਂ ਟੈਰਿਫ ਅਨਾਉਂਸ ਕੀਤੇ ਆ, ਉਹਦੇ ਨਾਲ ਇੱਕ ਜਿਹੜੀ ਲੜਾਈ ਜੀ ਆਪਸ ਦੇ ਵਿੱਚ ਇਹਨਾਂ ਦੇਸ਼ਾਂ ਦੀ ਆਰਥਿਕ ਪੱਧਰ ਦੇ ਉੱਤੇ ਲੱਗੀ ਆ। ਦੂਜਾ ਇਹ ਆ ਕਿ ਉਹਦਾ ਉਹਦਾ ਇੰਪੈਕਟ ਹੌਲੀਡੇ ਸ਼ਾਪਿੰਗ ਦੇ ਉੱਤੇ ਵੀ ਪੈ ਰਿਹਾ। ਜੇ ਟੈਰਿਫ ਐਸੇ ਤਰ੍ਹਾਂ ਰਹਿੰਦੇ ਆ, ਕੁਦਰਤੀ ਮਾਰਕੀਟ ਦੇ ਉੱਤੇ ਅਸਰ ਪਊਗਾ। ਪਰ ਇਦਾਂ ਦੀ ਕੋਈ ਗੱਲ ਨਹੀਂ ਕਿ ਉੱਥੇ ਦੇਖੋ ਜੀ ਬੰਦਰਗਾਹ ਦੇ ਉੱਤੇ ਸਮੁੰਦਰੀ ਜਹਾਜ਼ ਹੀ ਕੋਈ ਨਹੀਂ, ਸਾਰੇ ਦੇ ਸਾਰੇ ਚਲੇ ਗਏ, ਬੰਦ ਹੋ ਗਏ, ਇਹ ਹੋ ਗਿਆ। ਇਹ ਕੌਣ ਵੀਡੀਓ ਫੈਲਾ ਰਿਹਾ, ਕਿੱਦਾਂ ਫੈਲਾ ਰਿਹਾ, ਪਤਾ ਨਹੀਂ। ਤੇ ਸਾਫ਼ ਤੌਰ ਤੇ ਕਿਹਾ ਕਿ ਫੋਟੋ ਨਹੀਂ ਅਸਲ ਦੇ ਵਿੱਚ ਉਹਦੇ ਨਾਲ ਬੋਲਦੇ ਆ ਉਹ ਪਿੱਛੇ, ਕਿ ਪਬਲਿਕ ਨੂੰ ਉਹਨਾਂ ਨੇ ਕਿਹਾ ਕਿ ਪੈਨਿਕ ਨਾ ਹੋਵੋ, ਇਦਾਂ ਦੀ ਕੋਈ ਗੱਲ ਨਹੀਂ ਹੈ ਔਰ ਅਪਡੇਟਡ ਰਹੋ। ਤੁਹਾਡੇ ਕੋਲ ਅੱਜ ਦੇ ਸਮੇਂ ਦੇ ਵਿੱਚ ਜਦੋਂ ਇਹ ਲੱਗਦਾ ਕਿ ਸਾਡੇ ਕੋਲ ਇਨਫੋਰਮੇਸ਼ਨ ਬਹੁਤ ਜ਼ਿਆਦਾ ਆ, ਤੁਹਾਨੂੰ ਅਪ ਜਿਹੜੀ ਸਹੀ ਇਨਫੋਰਮੇਸ਼ਨ ਲਈ ਅਪਡੇਟ ਹਮੇਸ਼ਾ ਰਹਿਣਾ ਚਾਹੀਦਾ। ਜਿਹੜੀ ਐਨ ਐਸ ਐਨ ਡਬਲਿਊ ਸਾਲੋਗਸ, ਇਹ ਐਨ ਡਬਲਿਊ ਸਾਲੋਗਸ ਡਾਟ ਕਾਮ ਵੈਬਸਾਈਟ ਆ, ਇਹਦੇ ਤੋਂ ਤੁਸੀਂ ਸਾਰਾ ਟ੍ਰੈਫਿਕ ਦੇਖ ਸਕਦੇ ਹੋ, ਕਨਫਰਮ ਕਰ ਸਕਦੇ ਹੋ। ਇਹ ਗੱਲਾਂ ਸਾਰੀਆਂ ਵੀਡੀਓ ਝੂਠੀਆਂ ਨੇ ਜਿਹੜੀਆਂ ਇਹ ਕਹਿ ਰਹੀਆਂ ਨੇ ਕਿ ਦੇਖੋ ਜੀ ਜਿਹੜੇ ਸਿਆਟਲ ਦੇ ਵਿੱਚ ਆ ਉਹ ਸਮੁੰਦਰੀ ਤੱਟ ਵਿਹਲੇ ਪਏ। ਅਗਲੀ ਗੱਲਬਾਤ ਦੋਸਤੋ ਫਲੋਰੀਡਾ ਤੋਂ। ਫਲੋਰੀਡਾ ਦੇ ਵਿੱਚ ਜਿਹੜੇ ਲਾ ਮੇਕਰ ਨੇ ਉਹਨਾਂ ਨੇ ਫਲੋਰਾਈਡ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਫਲੋਰੀਡਾ ਲੈਜਿਸਲੇਚਰ ਨੇ ਇੱਕ ਬਿੱਲ ਪਾਸ ਕੀਤਾ ਆ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਫਲੋਰਾਈਡ ਆ ਇਹਨੂੰ ਪਾਣੀ ਦੇ ਵਿੱਚ ਨਾ ਪਾਇਆ ਜਾਵੇ। ਬੈਨ ਇੱਕ ਬਹੁਤ ਵੱਡੇ ਜਿਹੜਾ ਹੈਗਾ ਆ ਫਾਰਮ ਬਿੱਲ ਦਾ ਇੱਕ ਛੋਟਾ ਜਿਹਾ ਹਿੱਸਾ ਆ। ਫਲੋਰਾਈਡ ਇੱਕ ਹੈਗਾ ਕਿ ਬਹੁਤ ਵੱਡਾ ਜਿਹੜਾ ਲਾ ਵਾਟਰ ਰੂਲਸ ਫਾਰਮਿੰਗ ਸੰਬੰਧੀ ਉਹਦਾ ਇੱਕ ਪਾਰਟ ਆ। ਗਵਰਨਰ ਰੌਨ ਡਿਸੈਂਟਸ ਨੇ ਉਹਨਾਂ ਨੇ ਡਿਸਾਈਡ ਕਰਨਾ ਇਹਦੇ ਉੱਤੇ। ਬਿੱਲ ਗਵਰਨਰ ਦੇ ਕੋਲ ਚਲੇ ਗਿਆ, ਰੌਨ ਡਿਸੈਂਟਸ ਦੇ ਕੋਲ, ਜਿਹੜਾ ਨੇ ਪਹਿਲਾਂ ਹੀ ਜਿਹੜੀ ਫਲੋਰੀਡੇਸ਼ਨ ਆ ਉਹਦੇ ਖਿਲਾਫ ਇਹ ਬੋਲ ਚੁੱਕੇ ਆ। ਪਾਣੀ ਦੇ ਵਿੱਚ ਨਾ ਕਈ ਚੀਜ਼ਾਂ ਪਾਉਂਦੇ, ਜਿਹੜਾ ਪੀਣ ਵਾਲਾ ਪਾਣੀ ਆਪਣੇ ਕੋਲ ਉਹਦਾ ਟਰੀਟ ਹੁੰਦਾ, ਕਈ ਤਰ੍ਹਾਂ ਦਾ ਪਾਣੀ ਇਕੱਠਾ ਹੁੰਦਾ ਇੱਕ ਛਾਂ ਦੇ ਉੱਤੇ, ਥਾਂ ਦੇ ਉੱਤੇ, ਉੱਥੇ ਟਰੀਟਮੈਂਟ ਪਲਾਂਟ ਲੱਗੇ ਹੁੰਦੇ ਆ। ਉਹ ਟਰੀਟਮੈਂਟ ਪਲਾਂਟ ਦੇ ਵਿੱਚ ਜਿਹੜੀ ਆ ਇਹ ਚੀਜ਼ ਪਾਈ ਜਾਂਦੀ, ਉੱਥੇ ਫਲੋਰੀ ਫਲੋਰਾਈਡ ਪਾਉਂਦੇ ਆ। ਜਿੱਦਾਂ ਇੰਡੀਆ ਦੇ ਵਿੱਚ ਜਿਹੜੀਆਂ ਪਾਣੀ ਆਉਂਦਾ ਸੀ ਟੂਟੀਆਂ ਦੇ ਵਿੱਚ, ਉਹਦੇ ਵਿੱਚ ਕਲੋਰੀਨ ਪਾਉਂਦੇ ਸੀ ਉਹਨੂੰ ਡਿਸਇਨਫੈਕਟ ਕਰਨ ਦੇ ਲਈ, ਕਲੋਰਾਈਡ। ਇੱਥੇ ਫਲੋਰਾਈਡ ਪਾਉਂਦੇ ਆ। ਫਲੋਰਾਈਡ ਦਾ ਫਾਇਦਾ ਇਹ ਦੱਸਦੇ ਆ ਵੀ ਦੰਦ ਨਹੀਂ ਖਰਾਬ ਹੁੰਦੇ, ਵੀ ਇਹ ਤੁਹਾਡੀ ਦੰਦਾਂ ਨੂੰ ਬਚਾਉਣ ਦੇ ਲਈ ਇਹ ਜ਼ਰੂਰੀ ਆ। ਜਿਹੜੇ ਰੌਨ ਡਿਸੈਂਟਸ ਆ ਉਹ ਕਹਿੰਦੇ ਤਾਂ ਫੋਰਸਡ ਮੈਡੀਕੇਸ਼ਨ ਹੋ ਗਈ, ਵੀ ਜ਼ਬਰਦਸਤੀ ਦਿੱਤੀ ਜਾਣ ਵਾਲੀ ਦਵਾਈ ਆ, ਕਿ ਬੰਦੇ ਕੋਲੇ ਹੱਕ ਹੋਣਾ ਚਾਹੀਦਾ ਵੀ ਉਹਨੇ ਇੰਨਾ ਤਾਂ ਉਹਦੇ ਕੋਲੇ ਹੱਕ ਹੋਵੇ ਨਾ ਕਿ ਉਹਨੇ ਕਿਹੜੀ ਚੀਜ਼ ਆਪਣੇ ਅੰਦਰ ਲੈ ਕੇ ਜਾਣੀ, ਕਿਹੜੀ ਨਹੀਂ ਲੈ ਕੇ ਜਾਣੀ। ਉਹ ਨਹੀਂ ਫਲੋਰਾਈਡ ਲੈਣਾ ਚਾਹੁੰਦਾ। ਕੁਛ ਜਿਹੜੀਆਂ ਰਿਸਰਚਸ ਦੱਸਦੀਆਂ ਕਿ ਫਲੋਰਾਈਡ ਖਤਰਨਾਕ ਹੋ ਸਕਦਾ। ਯੂਟਾਹ ਦੇ ਵਿੱਚ ਇਹ ਪਹਿਲਾਂ ਹੀ ਬੰਦ ਕੀਤਾ ਇਹਨਾਂ ਨੇ ਇਹ ਪਾਉਣਾ, ਸੱਤ ਮਈ ਤੋਂ ਫੈਸਲਾ ਲਿਆ ਹੈ, ਪਹਿਲਾਂ ਹੀ ਸੱਤ ਮਈ ਤੋਂ ਬੰਦ ਹੋ ਜਾਣਾ। ਟਰੰਪ ਐਡਮਿਨਿਸਟ੍ਰੇਸ਼ਨ ਵੀ ਇਹਦੇ ਖਿਲਾਫ ਆ, ਸੋ ਲੱਗਦਾ ਹੈ ਕਿ ਇਹਨੂੰ ਫਲੋਰਾਈਡ ਨੂੰ ਸਾਰੇ ਅਮਰੀਕਾ ਦੇ ਵਿੱਚ ਹੀ ਬੰਦ ਕਰ ਦਿੱਤਾ ਜਾਊਗਾ। ਐਕਸਪਰਟ ਕਹਿੰਦੇ ਆ ਕਿ ਫਲੋਰਾਈਡ ਜਿਹੜੀ ਫਲੋਰੀਡਾ ਦੀ ਡੈਂਟਲ ਐਸੋਸੀਏਸ਼ਨ ਆ ਉਹ ਕਹਿ ਰਹੀ ਆ ਕਿ ਫਲੋਰਾਈਡ ਦੇ ਨਾਲ ਦੰਦਾਂ ਦੇ ਵਿੱਚ ਖੋੜਾਂ ਨਹੀਂ ਬਣਦੀਆਂ, ਕੀੜੇ ਨਹੀਂ ਲੱਗਦੇ, ਇਹਦੇ ਨਾਲ ਬਚਾਅ ਹੋਊਗਾ, ਫਲੋਰਾਈਡ ਪੈਣਾ ਚਾਹੀਦਾ। ਪਰ ਹੁਣ ਫੈਸਲਾ ਲਿਆ ਜਾ ਰਿਹਾ ਕਿ ਨਹੀਂ, ਸਾਨੂੰ ਲੋੜ ਨਹੀਂ, ਜਿਹਨੂੰ ਫਲੋਰਾਈਡ ਦੰਦਾਂ ਨੂੰ ਚਾਹੀਦਾ ਉਹ ਆਪਣੇ ਟੁੱਥਪੇਸਟ ਦੇ ਵਿੱਚ ਲਾ ਲਵੇ, ਕੁਛ ਹੋਰ ਕਰ ਲਵੇ। ਸਾਰੇ ਲੋਕਾਂ ਨੂੰ ਕਿਸੇ ਕੈਮੀਕਲ ਵਾਲਾ ਪਾਣੀ ਪਿਲਾਉਣਾ ਸਿਆਣੀ ਗੱਲ ਨਹੀਂ।
ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।